ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ ਚੈਨਲ FooD of ਪੰਜਾਬ ਤੇ। ਅੱਜ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ, ਛੋਲਿਆਂ ਦੀ ਰੈਸਪੀ। ਇੱਕ ਭੈਣ ਦਾ ਆਇਆ ਸੀ ਕਮੈਂਟ ਆਪਾਂ ਨੂੰ, ਉਹ ਕਹਿੰਦੇ ਜਿਹੜੇ ਵਿਆਹਾਂ ਦੇ ਵਿੱਚ ਛੋਲੇ ਬਣਦੇ ਆ ਉਹਦੀ ਰੈਸਪੀ ਬਣਾ ਕੇ ਦਿਖਾਇਓ, ਬਿਲਕੁਲ ਹਲਵਾਈ ਸਟਾਈਲ ਬਣਾਉਂਗੇ। 200 ਗ੍ਰਾਮ ਛੋਲੇ ਮੈਂ ਭਿਓ ਲਏ ਤੇ ਰਾਤ, ਠੀਕ ਹੈ ਜੀ, ਪੂਰੀ ਰਾਤ ਭਿਓ ਕੇ ਰੱਖੇ ਆ ਫੁੱਲ ਪਾਣੀ 'ਚ। ਪਾਣੀ ਇਹਦਾ ਮੈਂ ਨਿਚੋੜਤਾ ਤਾਂ ਹੁਣ, ਤੇ ਇਹਨਾਂ ਨੂੰ ਆਪਾਂ ਉਬਾਲ ਲੂੰਗੇ, ਠੀਕ ਹੈ ਜੀ। ਤੁਸੀਂ ਚਾਹੇ ਕੁੱਕਰ 'ਚ ਸੀਟੀਆਂ ਮਰਾ ਲਿਓ ਦੋ ਤਿੰਨ, ਜਾਂ ਮਤਲਬ ਇੱਦਾਂ ਹੀ ਉਬਾਲ ਲਿਓ ਦੂਈ ਤਰ੍ਹਾਂ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਛੋਲੇ ਉਬਾਲਦੇ ਹਾਂ ਆਪਾਂ, ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ, ਠੀਕ ਹੈ ਜੀ, ਮਾਰ ਕੇ ਤੜਕਾ ਇਹਨਾਂ ਨੂੰ। ਜਿਹੜਾ ਜਿਹੜਾ ਸਮਾਨ ਵਰਤੂਗੇ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸੀ। ਤੇ ਲਓ ਜੀ, ਛੋਲੇ ਆਪਾਂ ਨੇ ਉਬਾਲ ਲਏ, ਠੀਕ ਹੈ ਜੀ। ਆਹ ਦੇਖ ਲਓ, ਛੋਲੇ ਆਪਣੇ ਐਨ ਗਲ ਚੁੱਕੇ ਆ। ਤੇ ਹੁਣ ਮਾਰਦੇ ਆ ਤੜਕਾ। ਤੜਕਾ ਮਾਰਨੇ ਵਾਸਤੇ ਮੈਂ ਤੁਹਾਨੂੰ ਦੱਸ ਦਿੰਦਾ ਜੀ। ਇੱਕ ਮੈਂ ਪਿਆਜ਼ ਮਿਕਸੀ ਕਰ ਲਿਆ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਕੋਈ ਦਿੱਕਤ ਨਹੀਂ। ਅਦਰਕ ਲਸਣ ਦਾ ਪੇਸਟ ਹੈ, ਹਰੀ ਮਿਰਚ ਵਰਤੂੰਗੇ, ਮਿਕਸੀ ਕਰੀ ਹੋਈ ਪਈ ਤੀ ਮੇਰੇ ਕੋਲ। ਦੋ ਮੈਂ ਮੀਡੀਅਮ ਸਾਈਜ਼ ਦੇ ਟਮਾਟਰ ਮਿਕਸੀ ਕਰ ਲਏ, ਤੇ ਆ ਮੈਂ ਦੋ ਕੁ ਨਾਰਮਲ ਸਾਈਜ਼ ਆਲੂ ਆ ਜਿਹੜੇ, ਠੀਕ ਹੈ ਜੀ, ਬਰੀਕ ਬਰੀਕ ਤੋੜ ਲਏ, ਜਮੀ ਉਬਲੇ ਹੋਏ ਆਲੂ ਤੇ ਇਹ ਮੈਂ ਮੈਸ਼ ਕਰ ਲਏ ਬਿਲਕੁਲ। ਇਹਨਾਂ ਨਾਲ ਗਰੇਵੀ ਹੈ ਜਿਹੜੀ ਉਹ ਗਾੜ੍ਹੀ ਹੋ ਜੂਗੀ। ਤੇ ਆਜੋ ਫਿਰ ਮਾਰਦੇ ਆ ਤੜਕਾ ਹੁਣ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ ਆ, ਦੋ ਤਿੰਨ ਕੁ ਤੇਜ ਪੱਤੇ ਪਾ ਦਾਂਗੇ, ਇੱਕ ਬੜੀ ਇਲਾਇਚੀ, ਦੋ ਲੌਂਗ, ਠੀਕ ਹੈ ਜੀ। ਸੇਕ ਰੱਖੂਗੇ ਐਨ ਮੀਡੀਅਮ। ਜਦੋਂ ਇਹ ਚਟਕ ਗਿਆ ਐਨ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਪਿਆਜ਼, ਠੀਕ ਹੈ, ਜਿਹੜੇ ਮਿਕਸੀ ਕਰਕੇ ਰੱਖੇ ਤੇ ਆਪਾਂ ਨੇ। ਤੇ ਇਹਨੂੰ ਭੁੰਨਾਂਗੇ ਜੀ ਆਪਾਂ ਹੁਣ, ਠੀਕ ਹੈ ਜੀ, ਮੀਡੀਅਮ ਆਂਚ ਪਰ, ਜ਼ਿਆਦਾ ਓਵਰ ਸੇਕ ਨਹੀਂ ਕਰਨਾ, ਪਿਆਜ਼ ਆਪਣੇ ਸੜ ਵੀ ਸਕਦੇ ਆ। ਮੀਡੀਅਮ ਆਂਚ ਪਰ ਇਹਨੂੰ ਭੁੰਨੂਗੇ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਅਗਲਾ ਸਮਾਨ। ਤੇ ਲਓ ਜੀ, ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ, ਫਿਰ ਆਪਾਂ ਪਾ ਦਾਂਗੇ ਜੀਰਾ। ਜੀਰਾ ਮੈਂ ਇਸ ਕਰਕੇ ਬਾਅਦ 'ਚ ਪਾਇਆ ਕਿਉਂਕਿ ਜੀਰਾ ਜੇ ਆਪਾਂ ਪਹਿਲਾਂ ਪਾ ਲੈਂਦੇ, ਠੀਕ ਹੈ ਜੀ, ਜੀਰੇ ਨੇ ਸੜ ਜਾਣਾ ਤਾਂ। ਜੀਰਾ ਪਾਵਾਂਗੇ, ਹਲਕਾ ਜਿਹਾ ਭੁੰਨਾਂਗੇ ਉਹਨੂੰ। ਜਦੋਂ ਜੀਰਾ ਆਪਣਾ ਭੁੰਨ ਹੋ ਗਿਆ, ਉਸ ਤੋਂ ਬਾਅਦ ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਦੇਰ ਇਹਨੂੰ ਭੁੰਨਾਂਗੇ ਆਪਾਂ, ਇੱਕ ਅੱਧਾ ਮਿੰਟ। ਲਓ ਜੀ, ਲਸਣ ਆਪਣਾ ਭੁੰਨ ਹੋ ਗਿਆ। ਛੋਟਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ, ਠੀਕ ਹੈ ਜੀ, ਇੱਕ ਅੱਧਾ ਮਿੰਟ।
ਜਦੋਂ ਇਹ ਭੁੰਨ ਹੋ ਗਿਆ, ਠੀਕ ਹੈ ਜੀ, ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਦੋ ਟਮਾਟਰ ਮਿਕਸੀ ਕੀਤੇ ਹੋਏ। ਟਮਾਟਰਾਂ ਵਾਲੇ ਜੱਗ 'ਚ ਘੁਮਾ ਲਾਂਗੇ ਹਲਕਾ ਜਿਹਾ ਪਾਣੀ, ਠੀਕ ਹੈ ਜੀ। ਹੁਣ ਜੱਗ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨੂੰ ਵੀ ਵਿੱਚ ਪਾ ਲਾਂਗੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਜੀ ਹਰੀ ਮਿਰਚ, ਜਿਹੜੀ ਮੈਂ ਮਿਕਸੀ ਕੀਤੀ ਹੋਈ ਆ। ਤੁਸੀਂ ਦੋ ਜਾਂ ਤਿੰਨ ਹਰੀਆਂ ਮਿਰਚਾਂ, ਠੀਕ ਹੈ ਜੀ, ਕੱਟ ਕੇ ਵੀ ਪਾ ਸਕਦੇ ਹੋ। ਤੇ ਇਹਨੂੰ ਭੁੰਨੂਗੇ ਆਪਾਂ ਹੁਣ ਮੀਡੀਅਮ ਸੇਕ ਪਰ ਤਕਰੀਬਨ 3-4 ਮਿੰਟ, ਠੀਕ ਹੈ ਜੀ, ਜਦੋਂ ਤੱਕ ਇਹ ਆਪਣਾ ਤੇਲ ਨਹੀਂ ਛੱਡ ਦਿੰਦਾ ਮਸਾਲਾ। ਲਓ ਜੀ, ਮਸਾਲਾ ਆਪਣਾ ਤੇਲ ਛੱਡ ਚੁੱਕਿਆ ਏ। ਹੁਣ ਪਾਵਾਂਗੇ 2 ਚਮਚ ਛੋਟੇ ਨਮਕ ਦੇ, ਟੇਸਟ ਅਕੋਰਡਿੰਗ, ਤੇ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਠੀਕ ਹੈ ਜੀ, ਥੋੜ੍ਹਾ ਜਿਹਾ ਕਿਚਨ ਕਿੰਗ, ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ, ਠੀਕ ਹੈ ਜੀ, ਇੱਕ ਅੱਧਾ ਮਿੰਟ। ਉਸ ਤੋਂ ਬਾਅਦ ਥੋੜ੍ਹੀ ਜਿਹੀ ਕਸਤੂਰੀ ਮੇਥੀ, ਠੀਕ ਹੈ ਜੀ, ਤੇ ਨਾਲੇ ਪਾ ਦਾਂਗੇ ਛੋਲੇ ਜਿਹੜੇ ਆਪਾਂ ਨੇ ਉਬਾਲ ਕੇ ਰੱਖੇ ਤੇ। ਜੇ ਮਾੜਾ ਮੋਟਾ ਇਹਨਾਂ 'ਚ ਮਾੜਾ ਮੋਟਾ ਥੋੜ੍ਹਾ ਬਹੁਤਾ ਪਾਣੀ ਹੋਇਆ, ਕੋਈ ਚੱਕਰ ਨਹੀਂ, ਠੀਕ ਹੈ ਜੀ, ਕਿਉਂਕਿ ਮੈਂ ਜਿਹੜੇ ਛੋਲੇ ਆ ਉਹ ਮੈਂ ਧੋ ਕੇ ਹੀ ਐਨ ਚੰਗੀ ਤਰ੍ਹਾਂ ਉਬਾਲੇ ਤੇ, ਠੀਕ ਹੈ ਜੀ, ਧੋ ਕੇ ਹੀ ਭਿਓਏ ਤੇ, ਠੀਕ ਹੈ ਜੀ। ਕਦੇ ਵੀ ਤੁਸੀਂ ਵੀ ਛੋਲੇ ਭਿਉਣੇ ਆ ਤਾਂ ਡਾਇਰੈਕਟ ਨਾ ਭਿਓਏ ਕਰੋ ਦੁਕਾਨ 'ਤੇ ਲਿਆ ਕੇ, ਪਹਿਲਾਂ ਉਹਨਾਂ ਨੂੰ ਭਿਉਣਾ ਜ਼ਰੂਰੀ ਆ, ਠੀਕ ਹੈ ਜੀ। ਛੋਲਿਆਂ ਦਾ ਕਲਰ ਚੈੱਕ ਕਰ ਲਓ ਗਰੇਵੀ ਦਾ। ਫੋਨ 'ਚ ਥੋੜ੍ਹਾ ਜਿਹਾ ਹਾਲੇ ਆਊਟ ਜਿਹਾ ਆ ਰਿਹਾ ਏ, ਪਰ ਜੇ ਆਹਮਣੋ ਸਾਹਮਣੇ ਹੋਵੇ ਤਾਂ ਬਹੁਤ ਵਧੀਆ ਕਲਰ ਆਇਆ ਏ। ਹੁਣ ਕਰਾਂਗੇ ਸੇਕ ਇਹਦਾ, ਠੀਕ ਹੈ ਜੀ। ਤੇ ਆ ਮੈਂ ਥੋੜ੍ਹਾ ਜਿਹਾ ਛੋਲਿਆਂ ਦਾ ਪਾਣੀ ਰੱਖਿਆ ਹੋਇਆ ਤਾਂ, ਤੇ ਆ ਵੀ ਹੈ ਜਿਹੜਾ ਇਹਦੇ ਵਿੱਚ ਪਾ ਦਾਂਗਾ ਥੋੜ੍ਹਾ ਜਿਹਾ, ਠੀਕ ਹੈ ਜੀ, ਤਾਂ ਜੋ ਟੇਸਟ ਆ ਜਿਹੜਾ ਹੋਰ ਵਧੀਆ ਆ ਜਾਊਗਾ। ਤੇ ਇਹਨੂੰ ਦਿੰਦੇ ਆ ਉਬਾਲੀ, ਠੀਕ ਹੈ ਜੀ, ਚੰਗੀ ਤਰ੍ਹਾਂ। ਵਿੱਚ ਵਿੱਚ ਮਾ ਹਿਲਾਈ ਵੀ ਜਾਇਓ, ਕਈ ਵਾਰ ਸਬਜ਼ੀ ਥੱਲੇ ਵੀ ਲੱਗ ਜਾਂਦੀ ਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਲੂਆਂ ਦਾ ਆਪਾਂ ਨੇ ਕਿਆ ਕਰਨਾ ਏ। ਤੇ ਲਓ ਜੀ, ਇੱਕ ਚੀਜ਼ ਆਪਾਂ ਪਾਉਣੀ ਭੁੱਲ ਗਏ ਤੇ ਉਹ ਵੈਸੇ ਬਾਅਦ ਮਾ ਹੀ ਪੈਂਦੀ ਆ, ਜਦੋਂ ਛੋਲੇ ਬਣ ਜਾਂਦੇ ਆ। ਇਹ ਚਨਾ ਮਸਾਲਾ, ਠੀਕ ਹੈ ਜੀ, ਥੋੜ੍ਹਾ ਜਿਹਾ ਇਹ ਪਾ ਦਾਂਗੇ। ਤੇ ਹੁਣ ਦਵਾਂਗੇ ਇਹਨੂੰ ਚੰਗੀ ਤਰ੍ਹਾਂ ਉਬਾਲੀ ਆਪਾਂ। ਤੇ ਇੱਧਰ ਜਿਹੜੇ ਆਪਾਂ ਨੇ ਆਲੂ ਰੱਖੇ ਹੋਏ ਆ ਜੀ, ਇਹਨਾਂ 'ਚ ਪਾਵਾਂਗੇ ਹਲਕਾ ਜਿਹਾ ਪਾਣੀ। ਤੇ ਕੋਈ ਚਮਚਾ ਲੈ ਕੇ ਆਪਾਂ ਨੇ ਇਹ ਐਨ ਚੰਗੀ ਤਰ੍ਹਾਂ ਮੈਸ਼ ਆ ਜਿਹੜੇ ਕਰ ਦੇਣੇ ਆ, ਤਾਂ ਜੋ ਗਰੇਵੀ ਆ ਜਿਹੜੀ ਆਪਣੀ ਗਾੜ੍ਹੀ ਹੋ ਜੂਗੀ, ਠੀਕ ਹੈ ਜੀ। ਤੇ ਆਲੂ ਆਪਣੇ ਵਿੱਚ ਪਾਏ ਵੇ ਛੋਲਿਆਂ ਦੇ ਪਤਾ ਵੀ ਨਹੀਂ ਲੱਗੂਗਾ ਵੀ ਆਪਾਂ ਨੇ ਆਲੂ ਪਾਏ ਆ, ਠੀਕ ਹੈ ਜੀ। ਆਲੂ ਸਿਰਫ ਤੁਸੀਂ ਜੇ ਅੱਧਾ ਕਿੱਲੋ ਛੋਲੇ ਆ ਤਾਂ ਤਿੰਨ ਆਲੂ ਪਾ ਲਿਓ, ਜੇ ਪਾਈਆ ਛੋਲੇ ਆ ਤਾਂ ਦੋ ਆਲੂ ਪਾ ਲਿਓ, ਠੀਕ ਹੈ ਜੀ। ਐਨ ਬਿਲਕੁਲ ਪਤਲੇ ਪਤਲੇ ਜਿਹੇ ਕਰਕੇ ਆਪਾਂ ਨੇ ਐਨ ਤੇ ਇਹਨਾਂ ਨੂੰ ਪਾ ਦਾਂਗੇ ਛੋਲਿਆਂ ਦੇ ਵਿੱਚ ਹੁਣ ਆਪਾਂ।
ਆ ਲਓ ਜੀ, ਛੋਲਿਆਂ ਨੂੰ ਆਪਣੇ ਨੂੰ ਆ ਗਈ ਆ ਉਬਾਲੀ। ਤੇ ਇਹਨਾਂ ਨੂੰ ਹੁਣ ਆਪਾਂ 5-6 ਮਿੰਟ ਐਨ ਮੱਠੀ ਆਂਚ ਪਰ ਨੀਚੋਂ ਨਾਲ ਪਕਾਉਂਗੇ, ਠੀਕ ਆ ਜੀ, ਤਾਂ ਜੋ ਆਲੂ ਉਲੂ ਜੇ ਵੀ ਐਨ ਵਿੱਚ ਘੁਲ ਜਵੇ ਇਹ, ਤੇ ਛੋਲਿਆਂ ਦੀ ਜਿਹੜੇ ਮਸਾਲੇ ਮਸੂਲੇ ਆਪਾਂ ਨੇ ਪਾਏ ਆ, ਠੀਕ ਹੈ ਜੀ, ਐਨ ਉਹ ਪੱਕ ਜਵੇ ਚੰਗੀ ਤਰ੍ਹਾਂ। ਨਾਲੇ ਗਰੇਵੀ ਹੈ ਜਿਹੜੀ, ਆ ਦੇਖੋ ਛੋਲੇ ਆਪਣੇ ਐਨ ਗਾੜ੍ਹੇ ਹੋ ਜੂਗੇ। ਜੇ ਤੁਸੀਂ ਮਾੜੇ ਮੋਟੇ ਪਤਲੇ ਬਣਾਉਣੇ ਹੋਏ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਵੀ ਐਡ ਕਰ ਸਕਦੇ ਹੋ ਹੋਰ, ਠੀਕ ਹੈ ਜੀ। ਪਰ ਵਿਆਹਾਂ ਵਾਲੇ ਛੋਲੇ ਇਹੋ ਜਿਹੇ ਹੁੰਦੇ, ਕਿਉਂਕਿ ਪਲੇਟ ਦੇ ਵਿੱਚ ਚੱਲਦੇ ਆ ਉਹ, ਉੱਥੇ ਕੌਲੀਆਂ ਤਾਂ ਹੁੰਦੀਆਂ ਨਹੀਂ, ਠੀਕ ਹੈ ਜੀ, ਇਸ ਕਰਕੇ ਗਾੜ੍ਹੇ ਬਣਾਉਣੇ ਪੈਂਦੇ ਆ। ਤੇ ਲਓ ਜੀ, ਇਹਨੂੰ ਹੁਣ ਆਪਾਂ 5-6 ਮਿੰਟ ਚੰਗੀ ਤਰ੍ਹਾਂ ਪਕਾਉਂਗੇ। ਲਓ ਜੀ, ਛੋਲੇ ਬਣ ਕੇ ਹੋ ਗਏ ਆਪਣੇ ਰੈਡੀ, ਠੀਕ ਹੈ ਜੀ। 5-6 ਕੁ ਮਿੰਟ ਮੈਂ ਪਕਾ ਲਏ ਹੋਰ ਮੱਠੀ ਆਂਚ ਪਰ। ਇਹ ਕਲਰ ਚੈੱਕ ਕਰ ਲਓ ਛੋਲਿਆਂ ਦਾ, ਐਨ ਇੱਕ ਨੰਬਰ ਰਿਪੋਰਟ ਹੈ। ਤੇ ਹੁਣ ਤੁਹਾਨੂੰ ਇਹਨੂੰ ਕੌਲੀ 'ਚ ਕੱਢ ਕੇ ਦਿਖਾਉਂਦੇ ਆ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾ ਦਾਂਗੇ ਜੀ ਇਹਦੇ ਉੱਪਰ ਹਰਾ ਧਨੀਆ, ਤੇ ਗੈਸ ਕਰਦੇ ਆ ਬੰਦ ਆਪਾਂ ਹੁਣ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕੌਲੀ ਦੇ ਵਿੱਚ ਕੱਢ ਕੇ ਇਹਨੂੰ। ਤੇ ਲਓ ਜੀ, ਛੋਲੇ ਬਣ ਕੇ ਹੋ ਗਏ ਆਪਣੇ ਰੈਡੀ। ਛੋਲਿਆਂ ਦਾ ਕਲਰ ਚੈੱਕ ਕਰ ਲਓ, ਠੀਕ ਹੈ ਜੀ, ਐਨ ਇੱਕ ਨੰਬਰ ਬਣੇ ਆ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਤੇ ਸਾਡੀਆਂ ਇੱਦਾਂ ਦੀ ਹਲਵਾਈ ਸਟਾਈਲ ਸਬਜ਼ੀਆਂ ਜਾਂ ਕੋਈ ਵੀ ਰੈਸਪੀ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਜੀ, ਸਾਰਿਆਂ ਦਾ ਧੰਨਵਾਦ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।